ਖੇਤ ਦੀ ਸੈਰ ਕਰਨ ਚੱਲੇ ਭਾਈ ਅੱਜ ਫੇਰ ਕੁੜੀਆਂ ਆਈਆਂ। ਨਹੀਂ ਬੈਠਾ ਜਾਂਦਾ। ਧਿਆਨ ਨਾਲ। ਅੱਗੋਂ ਨਾ ਚੁੱਕ ਕੇ ਚੁੱਕਦੀ। ਚੱਲ ਕਰਮੋ ਬਹਿ। ਲਓ ਭਾਈ, ਖੇਤ ਪਹੁੰਚ ਚੁੱਕੇ ਆਂ ਆਪਾਂ। ਭੱਜੋ ਥੱਲੇ, ਮਾਮੇ ਨੂੰ ਮਿਲੋ। ਕੁੜੀਆਂ ਨੂੰ ਲਿਆਏ ਛੱਲੀਆਂ ਖਵਾਉਣ ਅੱਜ। ਭੱਜੋ, ਭੱਜੋ, ਭੱਜੋ। ਜਾਂਦੀ ਸੈਣਾ ਵੇ।
ਆ ਪਾ ਲਾ ਯਾਰ ਓਏ। ਓ ਆ ਵੀ ਲਿਫਾਫਾ ਪਿਆ, ਪਾ ਲਾ।
ਥੱਲੇ ਕਰ ਲੋ ਚੱਕ। ਓਏ, ਪੈ ਗਈ ਉਹ ਕਰਮੋ ਤੈਨੂੰ।
ਆ ਕਰਮੋ ਵੀ ਆ ਗਈ ਆ।
ਕਰਮੋ ਲਿਆਈ, ਆਂਦੀ ਸਾਡੇ ਖੇਤ ਚੱਲੋ, ਛੱਲੀਆਂ ਖਵਾ ਕੇ ਲਿਆਵਾਂ ਤੁਹਾਨੂੰ।
ਤੂੰ
ਨਾ, ਮੈਂ ਨੀ ਲਿਆਉਂਦੀ।
ਪ੍ਰਤਾਪ ਓਏ, ਓਏ ਆਹ ਕੁਰਸੀ ਕੱਢ ਯਾਰ।
ਅਸੀਂ ਆ ਬਾਪੂ ਨੂੰ ਮੰਜੇ ਨਾ ਆਏ ਜਾ ਆਈਏ।
ਅੱਛਾ, ਚੰਗਾ।
ਨਵੇਂ। ਬਾ ਕੁੜੀ ਕਹਿੰਦੀ ਕਿੱਦਾਂ?
ਕਿੱਥੇ ਬਹਿਣਾ?
ਇੱਥੇ ਲਿਆ, ਇੱਧਰ ਆ।
ਪਰੇ ਓਏ।
ਠੀਕ ਆ, ਖੇਤ ਪਹੁੰਚੇ ਮਾਮੇ ਨੂੰ ਮਿਲਣ ਵੱਡੇ ਨੂੰ। ਮਾਮੇ ਵੱਡੇ ਨੂੰ।
ਕਿੱਧਰ?
ਹੌਲੀ ਯਾਰ, ਭੈਣ ਨੂੰ ਕਿਵੇਂ ਭਜਾਉਂਦੇ।
ਉਹ ਡਰੀ ਜਾਂਦੀ ਝੋਟੀ।
ਇਹਨਾਂ ਦਾ ਪਾਣੀ ਡਰਮੀ ਭਰੀ ਹੋਣੀ, ਬਰਫ਼ ਪਾ ਕੇ ਪਾਣੀ ਦੇ ਦੀ, ਉਤਰੇ ਭਜਾਈ ਜਾਂਦੇ।
ਉਹ
ਤੁਸੀਂ ਹੁਣ ਛੱਲੀਆਂ ਭੁੰਨਣੀਆਂ ਏ, ਭੁੰਨ ਲਓ।
ਤੋੜ ਲੀਆਂ ਭਿੰਡੀਆਂ?
ਇਹਨੇ ਤੋੜ ਲੀਆਂ ਸਾਰਾ ਕੁਝ।
ਅੱਛਾ, ਠੀਕ ਹੈ, ਚਲ ਕੋਈ ਗੱਲ ਨੀ।
ਇਹਨੂੰ ਆਖੋ, ਛੱਲੀਆਂ ਭੁੰਨੇ ਜੇ ਖਾਣੀਆਂ ਜੇ।
ਆਂਦੇ ਛੱਲੀਆਂ ਪੱਕ ਗਈਆਂ।
ਨਹੀਂ ਪੱਕਦੀਆਂ।
ਜਵਾਕ ਕਹਿੰਦੇ, ਕੁੜੀਆਂ ਕਹਿੰਦੀਆਂ ਛੱਲੀਆਂ ਖਾ ਕੇ ਆਉਣੀਆਂ।
ਨਹੀਂ, ਲੱਭ ਜਾਣੀਆਂ ਕੁੜੀਆਂ, ਆਪ ਲੈ ਆਈ। ਜਵਾਕਾਂ ਨੂੰ ਨਹੀਂ ਪਤਾ ਉਦਾਂ ਇਹਨਾਂ ਨੂੰ।
ਖਵਾ ਲਿਆਉਣੇ ਆ।
ਛੱਲੀਆਂ ਖਵਾਉਣੀਆਂ ਕੱਲੀਆਂ।
ਕਿਹੜੀ ਗੱਲ ਆ?
ਛੱਲੇ ਤੇ ਪਾਈ ਦੇ ਹੁੰਦੇ ਫਿਰ।
ਉਹ ਗੱਲ ਬੜੀ ਆਉਂਦੀ ਆ।
ਹਾਂ, ਲੈ ਦੱਸ, ਕਰਮੋ ਆਹਲੀ ਦਾ ਪਾਣੀ ਲੱਗਾ, ਉਹਨੂੰ ਗੱਲ ਨਹੀਂ ਆਉਂਦੀ, ਦੱਸ।
ਪੂਰੀ ਗੱਲ ਆਉਂਦੀ ਆ। ਇੱਕ ਜਣੀ ਉੱਧਰ ਬਾਈ, ਐਸਾ ਬਾਈ ਉੱਤੇ ਕੰਨ ਬੋਲ।
ਪੱਖਾ ਲਾਇਆ ਬਾਪੂ ਨੇ। ਫਤਿਹ, ਆਂਡੇ ਕੱਢ ਲਏ?
ਹਾਂ।
ਹੈਗੇ ਕਿ ਨਹੀਂ?
ਮੂੰਹ ਪਰੇ ਨੂੰ।
ਆਹੋ।
ਰੱਖੇ ਮੁਰਗੇ ਵਿੱਚ।
ਹੈਂ?
ਰਹਿਣ ਦੇ ਪਿਆ।
ਅੱਜ ਇੱਕ ਹੀ ਦਿੱਤਾ, ਕੱਢ ਲਿਆ ਬਾਹਰ। ਉੱਥੇ ਲੈ ਜਾ, ਉਹ ਉੱਥੇ ਲੈ ਜਾ, ਕਰਮੋਂ ਨੂੰ ਫੜਾ ਦੇ।
ਆਏ ਖੰਭ ਲੱਗੇ ਨਾਲ।
ਖੰਭ ਵੀ ਲੈ ਆਇਆ ਨਾਲ।
ਖੰਭ।
ਹਟ ਜਾ, ਅੱਜ ਭਾਪੇ ਨਾਲ ਤੋੜ ਦਿੱਤਾ। ਚੰਗਾ।
ਤੋੜਨ ਨਾ ਸੁੱਟ।
ਅੱਗੇ ਇੱਕ ਤੋੜ ਕੇ ਗਈ।
ਅੱਛਾ, ਇੱਥੇ ਭੁੰਨਣੀਆਂ ਵਾ।
ਆਵੇ ਅਸੀਂ ਸਾਰਾ ਜੁਗਾੜ ਸਭ ਕੁਛ ਪੂਰਾ, ਅੰਦਰ ਵੀ ਲੂਣ ਮਿਰਚ ਮਸਾਲੇ ਸਭ ਕੁਛ ਆ। ਤੜਕਾ ਵੀ ਲਾਉਣਾ ਤੇ ਲੱਗ ਜੂਗਾ।
ਨਹੀਂ, ਤੜਕਾ ਤੁਸੀਂ ਜਿਹੜਾ ਕਹਿੰਦੇ ਉਹ ਨਹੀਂ ਲਾਉਣਾ।
ਆ ਵੇਖ ਅੰਦਰ ਪ੍ਰੋਗਰਾਮ ਸਾਰਾ।
ਹੱਥ ਧੋ ਲਾ, ਆਵੇ ਹੱਥ ਧੋ ਲਾ।
ਮੇਰਾ ਵੀ ਕਰ ਦੇ ਭਾਈ।
4000 ਮੰਗਦੇ ਸੀ।
ਮੋਦੀ ਵਾਲੇ ਪੱਕੀਆਂ ਕਿ ਕੱਚੀਆਂ?
ਵੇਖ ਲੋ।
ਥੋੜੀਆਂ ਜਿਹੀਆਂ ਪੱਕੀਆਂ, ਥੋੜੀਆਂ ਜਿਹੀਆਂ ਕੱਚੀਆਂ।
ਘਰ ਲੋ ਜਿਸ ਤਰ੍ਹਾਂ।
ਮੋਦੀ ਵਾਲੇ ਸਾਰਿਆਂ ਦੇ ਜ਼ਮੀਨ ਉਹਦੇ ਹੀ ਆਉਂਦੇ।
ਲਿਆ ਡੱਬੀ।
ਆਵੇ ਡੱਬੀ ਇੱਥੇ ਮੈਂ ਰੱਖੀ।
ਜ਼ਮੀਨ।
ਛੱਡ ਛੱਡ ਕੋਈ। ਪੱਖਾ ਬੰਦ ਕਰ ਲੋ ਨਾ ਇੱਕ ਵਾਰੀ, ਹਵਾ ਮਾਰਦਾ ਪਿਛਾ ਨੂੰ।
ਸੁਹਾਣਾ ਨਾ ਸਰ, ਪੱਤੇ ਨਾ ਛਿੱਲਿਆ ਕਰੋ ਯਾਰ।
ਦੋਧੀ ਜੀ ਦੋਧੀਆਂ ਨੇ।
ਉਹ ਪੱਤੇ ਨਹੀਂ ਲੈਣ ਨਾਲ ਹੀ।
ਪੱਤੇ ਲੰਮੇ ਰੱਖਿਆ ਕਰੋ ਥੋੜ੍ਹੇ।
ਪੱਠਿਆਂ 'ਚ ਜਾਓ ਨੀ।
ਥੱਲੇ ਦੀ ਲੰਘ ਜੀਏ ਕਿ ਪਰਾਂ ਦੀ? ਭਰਨ ਵਾਲੇਗਾ।
ਜੋੜੀ ਲੱਗੀ।
ਮਾਮੇ ਨੇ ਤੇ ਗੱਲਾਂ ਕਰਕੇ।
ਚਾਚਾ, ਚਾਚਾ।
ਕੀ ਪਿਸਟ ਮਾਰ ਗਈ ਕੰਮ।
ਇਹ ਬੜੀ ਜ਼ਿਆਦੀ ਆ।
ਇੰਨੀਆਂ ਨਾ ਛਿੱਲੀ ਜਾਇਓ।
ਕਿੰਨੀਆਂ ਭੁੰਨਣੀਆਂ ਇਹਦੇ ਚੱਲੀ ਬੜੀ।
ਲੱਭਣੀ ਆ।
ਜਿਆਦੀਆਂ ਕੀ ਕਰਨੀਆਂ?
ਕਿਸ ਤਰ੍ਹਾਂ ਦੇ ਦਿਖਦੇ ਇਧਰ ਆ ਬੈਠੇ ਮੋਟਰਸਾਈਕਲਾਂ ਤੇ ਜਿਹੜੇ ਜ਼ੋਰ ਦਮ ਲਾ ਕੇ। ਚਾਚਾ ਕੱਲ ਜਿਵੇਂ ਕਰਦਾ ਨਹੀਂ, ਕੱਲ ਜਿਵੇਂ ਕਰਦਾ।
ਕੌਣ? ਮੈਂ ਦੀਦੀ ਨੂੰ ਅੱਜ ਮੀਟ ਖਵਾਉਣਾ।
ਆਏ ਹਾਏ, ਕੋਈ ਕੰਮ ਦੀ ਗੱਲ ਕਰੋ ਤੁਸੀਂ।
ਮਟਰ।
ਇਹਨੂੰ ਆ ਲਿਆ।
ਮੀਟ ਨਹੀਂ, ਪਨੀਰ ਖਵਾ।
ਹਾਂ, ਪਨੀਰ ਖਵਾਉਣਾ ਤੇ ਖਵਾਓ।
ਸ਼ਾਹੀ ਪਨੀਰ ਖਵਾ ਚਾਚੀ ਬਣਾਵੇ।
ਲੱਗਦਾ ਪਾਣੀ ਦਾ ਅਸਰ ਹੋ ਗਿਆ।
ਰੋਣੇ ਤੁਸੀਂ ਮੰਗੋ ਸ਼ਾਹੀ ਪਨੀਰ ਇਹਨਾਂ ਤੋਂ।
ਆਹੋ, ਚੱਲ ਸ਼ਾਹੀ ਪਨੀਰ ਸੀ।
ਸਾਰਾ ਪਾਈ ਆ।
ਖਾਈ ਜਾਂਦੇ ਆ।
ਰਹਿੰਦੇ ਨਾ ਡਰਾਈ ਜਾਂ ਚੋਂ।
ਨਾ ਵੇ, ਨਾ ਵੇ, ਹਟ ਜਾ।
ਲਾਗੇ ਨਾ ਜਾ।
ਜੀਵਨ ਕੀ ਹੈ?
ਗਾਣਾ ਡਰਾ ਦਿਓ ਯਾਰ ਤੁਸੀਂ।
ਭਰ ਦੇ ਬਾਲਟੀ।
ਬਸ ਹੁਣ ਚੱਲੇ ਆ।
ਬਾਅਦ 'ਚ ਮੈਨੂੰ ਨਾ ਕਿਹਾ ਨੁਕਸਾਨ।
ਪਸਮਾਤ ਲੈ।
ਉਹ ਪਸਮਾ ਲੈਣ ਤੇ ਕਾਂ ਕਰਮੋ।
ਮੈਂ ਲੱਗੀ ਆ। ਹਾਂ, ਮੈਨੂੰ ਵੀ ਪਤਾ।
ਪਾਣੀ ਪਹਿਲਾਂ ਡੋਲ ਦੇ।
ਝੱਗਾ ਚੁੱਕ ਲਾ ਪਿਛਾਂ ਨੂੰ, ਐ ਨੂੰ ਵਿੱਚ ਨੂੰ ਕਰਕੇ, ਹਾਂ।
ਮੈਂ ਆਂਦੇ ਜਾਣਾ।
ਚੋ।
ਨਹੀਂ ਆਪਦਾ ਮੋਟਰਸਾਈਕਲ ਮੈਂ।
ਹਾਂ ਹਾਂ ਹਾਂ, ਥੱਲੇ ਡੁੱਲੀ ਜਾਂਦਾ ਈ।
ਚਾਚੀ ਦੀਆਂ ਨਾੜਾਂ ਫੁੱਲ ਗਈਆਂ।
ਪਰਾਂ ਲੈ ਜਾ, ਮੈਂ ਮਾਰ ਕੇ ਤੋੜ ਦੂੰਗੀ।
ਹੋ ਗਈ ਕਾਮਯਾਬ ਕਰਮੋ।
ਨਹੀਂ, ਮੈਂ ਜਜਾ ਕਰਨੀ ਆ।
ਮੈਂ ਵਿਹਲਾ ਲੈ ਕੇ ਜਾਣਾ।
ਉਦੋਂ ਆਉਣ ਲੱਗਿਆ ਬੜਾ ਬਾ ਕੇ ਲਿਆਇਆ।
ਤੇ ਆਉਂਦਿਆਂ ਨੂੰ ਲੈ ਆਉਂਦੇ ਲੈ ਦੋਵੇਂ ਮੋਟਰਸਾਈਕਲ ਫਿਰ ਆਪਾਂ ਉਹਦੇ ਨਾਲ
ਆ ਜਾ।
ਆ ਗਈ, ਆ ਗਈ ਜਾਂਚ ਕਰਮੋ। ਹਾਂ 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 ਹਾਂ। ਟੁੱਟੇ ਮੂੰਹ।
ਚੱਲ ਆ ਜਾ ਕਰਮੋ।
ਮਿੱਟੀ ਆ ਕੋਹਣੇ ਦਾ।
ਕੀ? ਨਾ ਨਾ।
ਮਿੱਟੀ ਆ।
ਕੁੱਟ ਪੈਣੀ ਐ ਵੇ।
ਬੰਨ ਤੇ ਚੜਾ ਲਾ ਜੋ ਜਿਹਨਾਂ ਚੜਾਉਣਾ ਆ, ਬੰਨ ਤੇ ਲੈ ਜਾਓ, ਉੱਥੇ ਚੜ ਜਾ ਜੀ।
ਤੇਰੇ ਵਰਗੇ ਨਾਸਾਂ ਵੀ ਬਣਾ ਲੈਂਦੇ ਹੁੰਦੇ ਆ।
ਇਹ ਹੱਥਾਂ ਵੇ ਕਰਦਾ ਵੇ।
ਚਲੋ ਚਲੋ, ਗੱਡੀਆਂ ਲੋਡ ਕਰੋ।
ਬੰਨ ਤੇ ਲੈ ਜਾਓ, ਬੰਨ ਤੇ।
ਰਹਿਣ ਦੇ, ਰਹਿਣ ਦੇ, ਇਹਦੇ ਨਾਲ ਕਈ ਮਾੜਾ ਮੋਟਰਸਾਈਕਲ ਵੇ। ਮੈਂ ਨਹੀਂ ਬਣਾਉਣੀ, ਹਟਦੇ ਨਹੀਂ ਤੁਸੀਂ।
ਯਾਰ ਲੋ ਗੇਅਰ ਲਾਇਆ ਤੁਸੀਂ, ਹਾਈ ਲਾ ਲਓ।
ਅਮਾ, ਮੈਨੂੰ ਯਾਮਾ ਲੈ ਕੇ ਦੋ, ਮੈਂ ਸਟੰਟ ਕਰਨੀ ਇਹਨੂੰ।
ਕਰਾਉਣੀ ਤੈਨੂੰ ਸਟੰਟ।
ਦੀ ਤੁਹਾਡਾ
ਪਿੱਛੇ ਬਹਿ, ਅੱਗੇ ਉੱਗੇ ਨਹੀਂ ਬਹਿਣ ਦੇਣਾ ਮੈਂ। ਲੱਤਾਂ ਬੜੀਆਂ ਵੱਡੀਆਂ ਵੱਜਦੀਆਂ ਬਾਅਦ ਸਟੀਅਰਿੰਗ।
ਇਹਨੂੰ ਪਿੱਛੇ ਫੜਾਂਗੇ, ਅੱਗੇ ਨਹੀਂ ਪਾਉਣਾ।
ਮੈਂ ਡਰਾਈਵਰ ਕੱਚਾ।
ਨਹੀਂ ਕੱਚਾ ਤੂੰ, ਤੂੰ ਤਾਂ ਡਰਾਈਵਰ ਪੱਕਾ ਤੇ।
ਮੋੜ ਤੋਂ ਪਹਿਲਾਂ ਗੇਅਰ ਤੇ ਚੰਗਾ।
ਮੈਂ ਦੇ ਦੇ, ਮੈਂ ਦੇ ਦੇ, ਮੈਂ ਦੇ ਦੇ, ਮੈਂ
ਉਧਰ ਉਹ ਸੀਟ ਸਗੋਂ ਛੋਟੀ ਆ ਸਗੋਂ।
ਨਹੀਂ, ਉਹ ਲੰਮੀ। ਮੈਂ ਫੜਦੀ ਆ ਇਹਨੂੰ।
ਫੜਨ ਬਹਿਣਾ ਬਹਿ, ਨਹੀਂ ਮੈਂ ਛੱਡ ਦੇਣਾ ਸੀ।
ਕਹ ਹਰਮਨ, ਚੁੰਨੀ ਫੜ।
ਇੱਧਰ ਚਾਚੀ ਨਹੀਂ, ਇੱਧਰ ਫੜਾ, ਇੱਧਰ ਮੈਨੂੰ।
ਜੀਵਨ, ਗਾਂਹ ਨੂੰ ਹੋ ਮੜ। ਚੱਲ।
ਟੈਂਕੀ ਤੇ ਹੋਣਾ ਪੈਣਾ, ਅੱਗੇ ਉਹ ਟੈਂਕੀ 'ਚ ਬਹਿ ਕੇ ਆਇਆ ਵਾ।
ਭਲਾ ਥੱਲੇ ਨਾ।
ਸਟੀਅਰਿੰਗ 'ਚ ਪਹਿਲਾਂ ਹੀ ਕਹਿਣਾ ਮੈਂ।
ਵੇਖ ਲਾ।
ਨਹੀਂ ਤਾਂ ਭੂਆ ਤੇਰੀ ਨੂੰ ਬਾਅਦ ਚ ਲੈ ਜੀ ਇੱਕ ਜਣੀ ਨੂੰ। ਨਹੀਂ ਨਹੀਂ, ਕੋਈ ਨਹੀਂ, ਲਾਇਆ ਇਹਨਾਂ ਨੂੰ ਗੁਰਦੁਆਰੇ ਕੋਲ, ਲਾਇਆ ਹਰਮਨ ਹੋਰਾਂ ਨੂੰ। ਜਾ ਲਾਇਆ, ਲਾਇਆ ਨਹੀਂ ਜ਼ਰੂਰ।
ਯਾਰ ਮੇਰੇ ਮਗਰ ਬਹੁਤ ਤੰਨੇ ਤੰਨੇ ਹੀ ਬਹਿ ਜਾਓ।
ਤੁਸੀਂ ਬਵੋ, ਮੈਂ ਆ ਜੰਨੀ।
ਤਿੰਨੇ ਬਹਿ ਜਾਣਾ ਯਾਰ, ਤੁਸੀਂ ਬਹੋ ਤਾਂ ਹੀ।
ਨਹੀਂ, ਤੂੰ ਬਹਿ ਗੁੱਗ, ਮੈਂ ਆ ਜਾਨੀ ਆ। ਤੂੰ ਬਹਿ, ਤੂੰ ਬਹਿ। ਹਾਂ, ਹੋ ਜਾਣਾ ਸੂਤਰ। ਇਹਨੂੰ ਵਿੱਚ ਨਾ ਬਾ, ਗੋਦੀ ਚ ਬਾ ਇਹਨੂੰ।
ਦੀਦੀ ਨੇ ਬਹਿ ਜਾਣਾ। ਚੱਲ ਦੀਦੀ।
ਉਹ ਔਖਾ ਹੋਊਗਾ ਅਗਲਾ ਚਲਾਉਣ। ਚੱਲ, ਹੋ ਗਿਆ ਸੈੱਟ ਕੰਮ। ਚਲੋ ਚਲੋ।